ਪੰਜਾਬ ਦੇ ਮੈਡੀਕਲ ਕਾਲਜਾਂ ਵਿੱਚ ਐਮਬੀਬੀਐਸ ਅਤੇ ਪੋਸਟ ਗ੍ਰੈਜੂਏਸ਼ਨ ਕਰ ਰਹੇ ਵਿਦਿਆਰਥੀਆਂ ਨੇ ਅਚਾਨਕ ਹੜਤਾਲ ਕਰਦਿਆਂ ਓਪੀਡੀ ਸੇਵਾਵਾਂ ਨੂੰ ਬੰਦ ਕਰ ਦਿੱਤਾ। ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਅਧੀਨ ਆਉਣ ਵਾਲੇ ਗੁਰੂ ਨਾਨਕ ਦੇਵ ਹਸਪਤਾਲ ਦੀ ਓਪੀਡੀ ਵਿੱਚ ਵਿਦਿਆਰਥੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ। ਰਿਹਾਇਸ਼ੀ doctor association government medical college Amritsar ਦੇ ਪ੍ਰਧਾਨ ਡਾਕਟਰ ਗੁਰਪ੍ਰੀਤ ਸਿੰਘ ਕਾਹਲੋਂ ਅਤੇ ਮੈਡੀਕਲ ਸਟੂਡੈਂਟ ਐਸੋਸੀਏਸ਼ਨ ਦੇ ਪ੍ਰਧਾਨ ਅਰਚਿਤ ਬਾਬਾ ਨੇ ਦੱਸਿਆ ਕਿ ਐਮਬੀਬੀਐਸ ਦੀ ਪੜ੍ਹਾਈ ਕਰ ਰਹੇ ਵਿਦਿਆਰਥੀਆਂ ਦੀ ਫੀਸ ਵਿੱਚ ਕਾਫੀ ਵਾਧਾ ਹੋ ਚੁੱਕਾ ਹੈ, ਜਿਸ ਕਾਰਨ ਗਰੀਬ ਵਿਦਿਆਰਥੀਆਂ ਲਈ ਮੈਡੀਕਲ ਸਿੱਖਿਆ ਹਾਸਲ ਕਰਨਾ ਮੁਸ਼ਕਿਲ ਹੋ ਸਕਦਾ ਹੈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਲਗਾਤਾਰ ਨਵੇਂ ਨਿਰਦੇਸ਼ ਜਾਰੀ ਕੀਤੇ ਜਾ ਰਹੇ ਹਨ ਅਤੇ ਹੋਰ ਰਾਜਾਂ ਦੀ ਤੁਲਨਾ ਵਿੱਚ ਪੰਜਾਬ ਦੇ ਵਿਦਿਆਰਥੀਆਂ ਨੂੰ ਘੱਟ ਸਟਾਈਫੰਡ ਦਿੱਤਾ ਜਾ ਰਿਹਾ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਵਿਦਿਆਰਥੀਆਂ ਦੀਆਂ ਨਿਆਂਇਕ ਮੰਗਾਂ ਨੂੰ ਤੁਰੰਤ ਪ੍ਰਵਾਨ ਕੀਤਾ ਜਾਵੇ।
ਅਸੀਂ ਤਿੰਨ ਚਾਰ ਮਹੀਨੇ ਤੋਂ ਰੈਜ਼ੀਡੈਂਟ ਡਾਕਟਰਸ ਤੇ ਇੰਟਰਨਸ ਤੇ ਐਮਬੀਬੀਐਸ ਦੇ ਸਾਰੇ ਬੱਚੇ ਅੰਮ੍ਰਿਤਸਰ, ਪਟਿਆਲਾ ਤੇ ਫਰੀਦਕੋਟ ਵਿੱਚ ਪ੍ਰੋਟੈਸਟ ਕਰ ਰਹੇ ਸੀ, ਰੋਡ ਰੈਲੀਜ਼ ਕੱਢ ਰਹੇ ਸੀ ਕਿ ਸਾਡਾ ਜੋ ਸਟਾਈਪੈਂਡ ਹੈ ਉਹ ਬਹੁਤ ਘੱਟ ਹੈ, ਪੰਦਰਾਂ ਹਜ਼ਾਰ ਰੁਪਏ ਐਮਬੀਬੀਐਸ ਦਾ ਤੇ ਸੱਠ ਸੱਤਰ ਹਜ਼ਾਰ ਸਿਰਫ ਪੀਜੀਸ ਦਾ। ਅਸੀਂ ਤੇ ਸਾਡੀ ਜਿਹੜੀ ਫੀਸ ਹੈ ਉਹ ਦਸ ਲੱਖ ਪਹੁੰਚ ਚੁੱਕੀ ਐਮਬੀਬੀਐਸ ਦੀ, ਤੇ ਉਸ ਦੇ ਉੱਪਰ ਸਰਕਾਰ ਨੇ ਵੀਹ ਲੱਖ ਰੁਪਏ ਦਾ ਇੱਕ ਦੋ ਸਾਲ ਦਾ ਬੌਂਡ ਵੀ ਅਦਾ ਕਰ ਦਿੱਤਾ ਗਿਆ ਐਮਬੀਬੀਐਸ ਦੇ ਜਿਹੜੇ ਹੁਣ ਬੱਚੇ ਆਉਣਗੇ। ਉਸ ਦੇ ਖਿਲਾਫ ਸਾਡੀ ਮੰਗਾਂ ਦੇ ਵਾਸਤੇ ਆਪਾਂ ਰੈਲੀਜ਼ ਕੱਢ ਰਹੇ ਸੀ। ਉਹਦਾ ਸਾਡੇ ਕੋਈ ਵੀ ਜਵਾਬ ਨਹੀਂ ਮਿਲਿਆ ਸਰਕਾਰ ਵੱਲੋਂ ਕਿ ਸਾਨੂੰ ਕੋਈ ਠੋਸ ਟਾਈਮ ਫਰੇਮ ਮਿਲ ਗਿ- ਮਿਲ ਗਿਆ ਜਾਵੇ ਕਿ ਇੰਨੇ ਟਾਈਮ 'ਤੇ ਸਾਡਾ ਕੰਮ ਹੋ ਹੋ ਜਾਏਗਾ। ਇਸ ਲਈ ਸਾਨੂੰ ਮਜਬੂਰਨ ਅੱਜ ਤੋਂ ਪਟਿਆਲਾ, ਅੰਮ੍ਰਿਤਸਰ ਤੇ ਫਰੀਦਕੋਟ ਦੇ ਸਰਕਾਰੀ ਮੈਡੀਕਲ ਕਾਲਜਾਂ ਵਿੱਚ ਓਪੀਡੀ ਤੇ ਓਟੀ ਸੇਵਾਵਾਂ ਬੰਦ ਕਰਨੀਆਂ ਪੈ ਰਹੀਆਂ ਨੇ।
ਸਾਡੀਆਂ ਕਾਫੀ ਚਿਰ ਤੋਂ ਡਿਮਾਂਡ ਸੀ ਕਿ ਸਾਡਾ ਸਟਾਈਪੈਂਡ ਵਧਾ ਕੇ ਜੋ ਸਾਡੀਆਂ ਨੇਬਰਿੰਗ ਸਟੇਟਸ ਨੂੰ ਮਿਲ ਰਿਹਾ, ਉਹਨਾਂ ਦੇ ਇਕੁਅਲ ਕਰ ਦਿੱਤਾ ਜਾਵੇ। ਸਾਡਾ ਸਟਾਈਪੈਂਡ ਰੈਜ਼ੀਡੈਂਟ ਦਾ ਇਸੇ ਵੇਲੇ ਸਤੱਤਰ ਹਜ਼ਾਰ ਆ। Neighbouring state like Himachal Pradesh, Haryana, U P, Maharashtra, ਜਿੱਥੇ ਇੱਕ ਲੱਖ ਪਲੱਸ ਆ, along with D A and H R A ਦਿੰਦੇ ਆ। ਉੱਥੇ ਸਾਨੂੰ ਕੋਈ ਕੁਛ ਅਲੱਗ ਨਹੀਂ ਮਿਲਦਾ, ਸਿਰਫ ਸਤੱਤਰ ਹਜ਼ਾਰ, ਕੋਈ ਇੰਕਰੀਮੈਂਟ ਨਹੀਂ ਹੁੰਦਾ। ਸਾਡੀ ਫੀਸ ਡੇਢ ਲੱਖ ਪਰ ਈਅਰ ਦੀ ਆ। ਬਾਕੀ ਹਰਿਆਣਾ ਸਤਾਰਾਂ ਹਜ਼ਾਰ, ਯੂਪੀ ਉੱਨੀ ਉੱਨੀ ਹਜ਼ਾਰ, ਹਿਮਾਚਲ ਚਾਲੀ ਹਜ਼ਾਰ। ਸਾਡੀ ਫੀਸ ਵੀ ਜ਼ਿਆਦਾ ਆ, ਸਾਡਾ ਸਟਾਈਪੈਂਡ ਵੀ ਘੱਟ ਆ। ਫਸਟ ਥਿੰਗ ਇਹ। ਸੈਕਿੰਡ, ਇੱਕ ਐਸਆਰ ਬੌਂਡ ਪਾਲਿਸੀ। ਜਿਹੜੇ ਸੀਨੀਅਰ ਰੈਜ਼ੀਡੈਂਟ ਹੁੰਦੇ ਆ, ਉਹ ਵਰਕ ਕਰਦੇ ਇੰਸਟੀਟਿਊਸ਼ਨ ਦੇ ਵਿੱਚ, ਸਰਕਾਰ ਬੌਂਡ ਫਿਲ ਕਰਾਉਂਦੀ ਹੈ ਇੰਸਟੀਟਿਊਸ਼ਨ the, but ਉਹਨਾਂ ਨੂੰ ਪੈਰੀਫਰੀ ਵਿੱਚ ਪੋਸਟਡ ਕੀਤਾ ਗਿਆ ਆ। ਅਸੀਂ ਇਸ ਇਸ ਦੇ ਇਸ ਦੇ ਵੀ ਸਖਤ ਖਿਲਾਫ ਆ।
ਪੰਜਾਬ ਦੇ ਸਰਕਾਰੀ ਮੈਡੀਕਲ ਕਾਲਜ ਵਿੱਚ ਜਿਹੜੇ ਐਮਬੀਬੀਐਸ ਅਤੇ ਐਮਡੀ ਕਰ ਰਹੇ ਹਨ ਡਾਕਟਰ, ਉਹ ਹੜਤਾਲ ਤੇ ਚਲੇ ਗਏ ਹਨ। ਉਹਨਾਂ ਨੇ ਮੰਗ ਕੀਤੀ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਉਹਨਾਂ ਨੂੰ ਮਾਣ ਭੱਤਾ ਦਿੱਤਾ ਜਾ ਰਿਹਾ, ਉਹ ਬਹੁਤ ਹੀ ਘੱਟ ਹੈ। ਉਹਨਾਂ ਨੇ ਆਖਿਆ ਕਿ ਅਗਰ ਪੰਜਾਬ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਇਹ ਹੜਤਾਲ ਲਗਾਤਾਰ ਜਾਰੀ ਰਹੇਗੀ। Amritsar Fastway khabarnama ਜੀ, ਸੀਨੀਅਰ ਰਿਪੋਰਟਰ ਕਮਲ ਕੁਮਾਰ ਦੇ ਨਾਲ ਰਕੇਸ਼ ਕੁਮਾਰ।